ਨੰਬਰ ਚੈੱਕ ਕਰ ਲਓ ਦੁਕਾਨ ਆ। ਉੱਪਰ ਗੋਲੀ ਲਾਤੀ, ਜਦੋਂ ਇਹ ਦੱਬਣਾਂਗੇ ਆ ਰਾਡ ਬਾਹਰ ਆ ਵਾ ਜਿਹੜਾ ਜਿਹਨੇ ਗੇਅਰ ਆ ਲੋਕ ਦੱਬਣੇ ਆ ਜਿਹਦੇ ਉੱਪਰ ਤਿੰਨ ਸੌ ਇੱਕੀ ਬਾਈ ਤੇਈ। ਤੇ ਇਹ ਸਲਿੱਪ ਗੇਅਰ ਆ, ਇਹਦੇ ਗੁੱਲ ਸਾਈਡ ਗੇਅਰ ਆਏ ਸੀ ਜਿਹੜੇ ਨੌ ਸੌ ਸੱਠ ਟਰੈਕਟਰ ਆਏ ਸੀ ਕੜਿਆਂ ਵਾਲੇ ਗੇਅਰ। ਪੂਰ ਕਰ ਲੈਣਾ ਕੈਮਰਾ ਮੈਂ, ਠੀਕ ਹੈ ਜੀ। ਆ ਹਾਈ ਲੋ ਵਾਲਾ ਗੁੱਛੇ ਦਾ ਤੁਸੀਂ ਵੇਖੋ। ਆਪਸੀ ਗੱਲ ਦੋਸਤੋ, ਅੱਜ ਦੀ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਦਿਆਂ ਵਾ, ਸਲਿੱਪ ਗੇਅਰ, ਡਿਫੈਂਸਰ ਲੋਕ ਤੇ ਸਾਈਡ ਗੇਅਰ ਕਿਵੇਂ ਹੁੰਦਾ, ਤੁਸੀਂ ਆਪਣੇ ਟਰੈਕਟਰ ਨੂੰ ਸਾਈਡ ਗੇਅਰ ਕਿਵੇਂ ਕਰ ਸਕਦੇ ਹੋ, ਉਸੇ ਗੇਅਰ ਨੂੰ ਸਾਈਡ ਗੇਅਰ ਕਿਵੇਂ ਕਰ ਸਕਦੇ ਹੋ, ਕੋਈ ਜ਼ਿਆਦਾਤਰ ਸਮਾਨ ਨਾ ਬਦਲਣਾ ਪਵੇ। ਸੌਖੇ ਜਿਹੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੁਸੀਂ ਦੱਸਿਓ ਵੀਡੀਓ ਕਿਵੇਂ ਲੱਗੀ ਤੁਹਾਨੂੰ। ਡਿਫੈਂਸਰ ਲੋਕ ਕਹਿ ਦਿੰਦਾ, ਕੋਈ ਸਲਿੱਪ ਗੇਅਰ ਕਹਿ ਦਿੰਦਾ, ਸਵਰਾਜ ਅੱਠ ਸੌ ਪਚਵੰਜਾ ਸਟੈਂਡਰਡ ਏਸ, ਕੋਈ ਵੀ ਟਰੈਕਟਰ ਹੋਵੇ ਉਹਦੇ ਬਾਰੇ ਇਨਫੋਰਮੇਸ਼ਨ ਆ। ਜੇ ਕਿਸੇ ਵੀਰ ਨੇ ਪੂਰਾ ਪਿਛਲਾ ਹਿੱਸਾ ਲੈਣਾ ਹੋਵੇ, ਬਹੁਤ ਨਿੱਗਰ ਹਿੱਸਾ, ਟਿਊਬਾਂ ਟਿਊਬਾਂ ਬਹੁਤ ਵਧੀਆ ਨਿੱਗਰ ਆ, ਸਾਈਡ ਗੇਅਰ ਆ, ਸਲਿੱਪ ਗੇਅਰ ਵਾਲਾ ਤੇ ਸਾਈਡ ਗੇਅਰ ਆ। ਬਹੁਤ ਵਧੀਆ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਆ ਬਾਈ। ਕਿਸੇ ਨੇ ਕਿਤੋਂ ਵੀ ਲੈ ਕੇ ਆਪਣਾ ਕਰਾਉਣਾ ਹੋਵੇ ਤੇ ਕਿਤੋਂ ਕਰਾ ਸਕਦੇ ਹੋ। ਆਪਾਂ ਐਜ਼ ਏ ਇਨਫੋਰਮੇਸ਼ਨ ਵਾਸਤੇ ਤੁਹਾਡੇ ਨਾਲ ਵੀਡੀਓ ਸਾਂਝੀ ਕਰੀ ਹੈ। ਕੋਈ ਵੀ ਸਾਨੂੰ ਇਹੋ ਜਿਹਾ ਸਾਡਾ ਮੰਤਵ ਨਹੀਂ ਹੁੰਦਾ ਵੀ ਵੀ ਅਸੀਂ ਆਪਦੀ ਮਸ਼ਹੂਰੀ ਕਰੀਏ, ਵੀ ਸਾਡੇ ਕੋਲ ਹੀ ਅਗਲਾ ਚੱਲ ਕੇ ਆਵੇ। ਕਿਤੇ ਵੀ ਤੁਹਾਡਾ ਮਸਲਾ ਹੱਲ ਹੁੰਦਾ ਹੋਵੇ ਤੁਸੀਂ ਕਰ ਸਕਦੇ ਹੋ ਦੋਸਤੋ। ਤੇ ਫੋਨ ਨੰਬਰ ਆਪਣੇ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਤਰਤਾਲੀ ਤੇਈ, ਦੁਕਾਨ ਨੰਬਰ ਤਿੰਨ ਸੌ ਇੱਕੀ ਬਾਈ ਤੇਈ। ਦੋਸਤੋ, ਸਲਿੱਪ ਗੇਅਰ ਪਹਿਲਾਂ ਵੇਖ ਲਓ, ਡਿਫੈਂਸਰ ਲੌਕ ਜਿਹਨੂੰ ਕਹਿੰਦੇ ਨੇ ਆ, ਸਲਿੱਪ ਗੇਅਰ ਕਹਿ ਦਿੰਦੇ ਆ। ਕੁਛ ਵੀ ਤੁਸੀਂ ਆਪਣੀ ਭਾਸ਼ਾ, ਅੱਜ ਕੱਲ੍ਹ ਜਿਵੇਂ ਸੂਬੇ ਬਦਲਦੇ ਜਾਂਦੇ ਆ, ਸੀਮਾਵਾਂ ਬਦਲਦੀਆਂ ਜਾਂਦੀਆਂ, ਹਰਿਆਣੇ 'ਚ ਕੁਛ ਕਹਿ ਦਿੰਦੇ ਆ, ਪੰਜਾਬ 'ਚ ਕੁਛ ਕਹਿ ਦਿੰਦੇ। ਆਪਦੀ ਬੋਲੀ ਆਪਦਾ ਕਿੱਤਾ ਸਭ ਦਾ, ਹਨਾ? ਹਰ ਇੱਕ ਬੰਦੇ ਨੂੰ ਆਪਦੀ ਬੋਲੀ ਪਿਆਰੀ ਲੱਗਦੀ ਆ। ਇਹ ਆ ਦੋਸਤੋ slip gear, Swaraj ਸੈਂਟਰ gear ਅੱਠ ਸੌ ਪਚਵੰਜਾ, ਇੰਡੋ ਫਾਰਮ, ਏਸ, ਸਭ ਦੇ ਵਿੱਚ ਇਹ ਸਲਿੱਪ ਗੇਅਰ ਸੇਮ ਕੰਮ ਕਰਦਾ। ਕੰਪਨੀ ਨੇ ਇਹਦੇ ਵਿੱਚ ਇੱਥੇ ਸਿੰਗ ਜਿਹਾ ਵੀ ਬਣਾਇਆ ਸੀਗਾ ਵੀ ਜਿਹੜੀ ਸਪੋਰਟ ਕਰਨ ਵਾਸਤੇ ਇਹਨੂੰ ਰਾਡ ਨੂੰ। ਚਲੋ ਇਹਦਾ ਵੀ ਜੁਗਾੜ ਲੱਗ ਜਾਂਦਾ। ਆਹ ਸੁਰਾਖ ਤਾਂ ਪਹਿਲਾਂ ਜ਼ਰੂਰੀ ਆ, ਸਭ ਤੋਂ ਪਹਿਲਾਂ ਸੁਰਾਖ ਹਾਂਡੀ ਦੇ ਵਿੱਚ ਕਢਾਉਣਾ ਪਊਗਾ। ਤੁਸੀਂ ਚੈੱਕ ਕਰ ਲਓ। ਇਹ ਟੋਚਨ ਵਾਲੇ ਵੀਰ ਜਿਹੜੇ ਆ ਅੱਜ ਕੱਲ੍ਹ ਸਪੈਸ਼ਲੀ ਜਿਹੜੇ ਟੋਚਨਾਂ ਤੇ ਕੰਮ ਲੈਂਦੇ ਆ ਟਰੈਕਟਰ ਤੋਂ, ਮੇਲਿਆਂ ਲਾਉਣ ਮੇਲੇ ਲਾਉਂਦੇ ਆ, ਉਹਨਾਂ ਵਾਸਤੇ ਆ। ਪਹਿਲਾਂ ਤਾਂ ਪੇਜ ਫੋਲੋ ਕਰ ਲਓ bhalwan tractor patiala. ਮੈਂ ਫੇਰ ਤੁਹਾਨੂੰ ਵੀਡੀਓ ਦਿਖਾ ਦਾਂ ਆਪਣੀ। ਵੀਡੀਓ ਨੰਬਰ ਚੈੱਕ ਕਰ ਲਓ, ਦੁਕਾਨ ਨੰਬਰ ਤਿੰਨ ਸੌ ਇੱਕੀ ਬਾਈ ਤੇਈ। ਤੇ ਇਹ ਸਲਿੱਪ ਗੇਅਰ ਆ, ਇਹਦੇ ਗੁੱਲ ਪਿਨੀਅਨ ਦਾ ਵੀ ਫਰਕ ਆ, ਸਟਾਰ ਹਾਂਡੀ ਦਾ ਵੀ ਫਰਕ ਆ। ਬਹੁਤ ਪਹਿਲਾਂ ਵੀ ਵੀਡੀਓ ਪਾਈਆਂ ਹੋਈਆਂ, ਚਲੋ ਜਦੋਂ ਫਿਰ ਚੱਲ ਪੈਂਦਾ ਨਾ ਫੇਰ ਮੌਸਮ ਜਾਂ ਫੇਰ ਪਾਉਣੀਆਂ ਪੈਂਦੀਆਂ, ਜਿਵੇਂ ਹੁਣ ਤੋਰੇ ਵਧਾਉਣ ਦਾ ਹੋਲੇ ਮਹੱਲੇ ਕਰਕੇ ਜਾਂ ਹੋਰ ਕੰਮਾਂ ਦਾ ਚੱਲ ਪੈਂਦਾ ਦੌਰ, ਫੇਰ ਪਾਉਣੀ ਪੈਂਦੀ ਆ ਵੀ ਵੀਡੀਓ ਪੁਰਾਣੀ ਹੋ ਜਾਂਦੀ, ਲੋਕਾਂ ਨੂੰ ਨਹੀਂ ਲੱਭਦੀ। ਇਹਦੇ ਵਿੱਚ ਇੱਕ ਤਾਂ ਗੁੱਲੇ ਦਾ ਫਰਕ ਆ, ਗੁੱਲੇ ਦੇ ਉੱਪਰ ਆ ਕੜਾ ਜਿਹਾ ਚੱਲਦਾ ਹੋਣ ਕਰਕੇ ਨਾ ਇਹਦੇ ਦੰਦੇ ਲੰਮੇ ਕਰੇ ਹੁੰਦੇ ਆ। ਆਹ ਜਿਹੜਾ ਆਹ ਕੜਾ ਵਾ ਜਿਹੜਾ ਜਿਹਨੇ ਗੇਅਰ ਆ ਲੋਕ ਦੱਬਣੇ ਆ ਜਿਹਦੇ, ਇਹਦਾ ਤੁਸੀਂ ਦੇਖੋਗੇ ਆ ਪਿੱਛੋਂ ਵੇਖੋਗੇ ਨਾ ਸਿਸਟਮ, ਇਹਦੀ ਸਟਾਰ ਬਾਡੀ ਆਮ ਜਿਹੜਾ ਸਵਰਾਜ ਆ ਉਹਦੇ ਮੋਹਰਿਓਂ ਨਟ ਕੱਸੇ ਹੁੰਦੇ ਆ। ਆਹ ਦੋ ਹਿੱਸਿਆਂ 'ਚ ਬਾਡੀ ਹੁੰਦੀ ਆ, ਆਹ ਦੋ ਹਿੱਸਿਆਂ ਦੇ ਵਿੱਚ ਬਾਡੀ ਹੁੰਦੀ ਆ, ਖੁੱਲ੍ਹਦੇ ਆ, ਵਿੱਚ ਸਟਾਰ ਹੁੰਦੇ ਆ। ਜਦੋਂ ਖੋਲ੍ਹਣੀ ਆ ਇੱਧਰਲੇ ਪਾਸੇ ਨਟ ਹੁੰਦੇ ਆ ਆਮ ਟਰੈਕਟਰ ਦੇ, ਜਿਹੜਾ ਆਮ ਸਲਿੱਪ ਗੇਅਰ ਤੋਂ ਬਿਨਾਂ ਵਾਲਾ। ਹੁਣ ਇਹਦੇ ਸਲਿੱਪ ਗੇਅਰ ਕਰਕੇ ਇੱਧਰ ਲੌਕ ਦੇ ਦਿੱਤੇ, ਉਹ ਲੌਕ ਦੀਂਦੇ ਜਿਹੜੇ ਤੁਸੀਂ, ਮੈਂ ਤੁਹਾਨੂੰ ਪੈਡਲ ਦੱਬੂੰਗਾ ਤਾਂ ਦੱਬੇ ਜਾਣਗੇ ਇਹ, ਇਹ ਐਂ ਦੱਬੇ ਜਾਣੇ ਆ ਇਹ। ਤੇ ਇਹਦੇ ਨਟ ਪੁੱਠੇ ਪਾਸੇ ਇੱਧਰ ਕਰਤੇ, ਆਹ ਨਟ ਜਿਹੜੇ ਸਤਾਰਾਂ ਨੰਬਰ ਦੇ ਨੇ ਜਿਨ੍ਹਾਂ ਨੂੰ ਲੌਕ ਲੱਗੇ ਹੋਏ ਆ, ਹਨਾ, ਇਹ ਉਲਟ ਪਾਸਾ ਚਲੇ ਗਿਆ। ਸਟਾਰ ਬਾਡੀ ਨੂੰ ਕੱਸਣਾ ਵੀ ਤਾਂ ਸੀ ਨਾ ਕੰਪਨੀ ਨੇ, ਸਲਿੱਪ ਗੇਅਰ ਇੱਧਰ ਕਰਤਾ, ਸਟਾਰ ਬਾਡੀ ਨੂੰ ਕੱਸਣ ਵਾਲਾ ਕੰਮ ਇੱਧਰ ਆ ਗਿਆ। ਕੜਾ ਕੜਾ ਵੀ ਸੇਮ ਸਾਈਡ ਤੇ ਸਟਾਰ ਬਾਡੀ ਵੀ ਸੇਮ ਸਾਈਡ। ਅਦਰਵਾਈਜ਼ ਜਿਹੜਾ ਕੰਪਨੀ ਦਾ ਕੰਮ ਸੀਗਾ, ਕੜਾ ਇੱਧਰਲੇ ਪਾਸੇ ਕੱਸਿਆ ਜਾਂਦਾ ਉੱਨੀ ਨੰਬਰ ਨਟਾਂ 'ਚ, ਸਟਾਰ ਬਾਡੀ ਸਤਾਰਾਂ ਨੰਬਰ ਨਟਾਂ 'ਚ ਕੱਸੀ ਹੁੰਦੀ ਇੱਧਰਲੇ ਪਾਸੇ। ਸੌਖਾ ਸਮਝ ਆ ਜਾਏਗਾ ਤੇ ਆਪਾਂ ਅੱਗੇ ਵਧੀਏ। ਉਹ ਤੋਂ ਬਾਅਦ ਆਹ ਕੜਾ ਵਾ ਜਿਹਦੇ 'ਚ ਆ ਕੰਪਾਸ ਪਾਈ ਹੋਈ ਆ, ਵੱਡੀ ਕੰਪਾਸ ਤੁਸੀਂ ਵੇਖਦੇ ਹੋਣੇ, ਕੰਪਾਸ ਪਾਈ ਹੋਣੀ, ਕੰਪਾਸ ਪਾਈ ਆ। ਇਹਨੇ ਆਹ ਲੌਕ ਮਣਕਣੇ ਜਿਹੜੇ ਦੀਂਹਦੇ ਆ ਦਾਣੇ ਜੇ, ਇਹ ਐ ਵਿੱਚ ਦਾਣੇ ਆ, ਇਹ ਜਾ ਕੇ ਸਟਾਰ ਦੇ ਵਿੱਚ ਫਸਦੇ ਹੁੰਦੇ ਆ। ਇਹ ਇੱਕ ਦਿਨ ਮੈਂ ਵੀਡੀਓ ਪਾਈ ਸੀ ਸਲਿੱਪ ਗੇਅਰ ਤੋਂ, ਡਿਫੈਂਸਰ ਤੋਂ ਵੀ ਹਮੇਸ਼ਾ ਇੱਕ ਟਾਇਰ ਫ੍ਰੀ ਹੁੰਦਾ, ਇੱਕ ਟਾਇਰ ਘੁੰਮਦਾ ਹੁੰਦਾ। ਉਹ ਬੰਦਾ ਕਹਿੰਦਾ ਮੈਂ ਖੁਦ ਮਕੈਨਿਕ ਰਿਹਾ ਪਤਾ ਨਹੀਂ ਕਿੰਨਾ ਟਾਈਮ, ਕਹਿੰਦਾ ਕੀ ਬਿਉ ਬੇਵਕੂਫ ਬਣਾਈ ਜਾਂਦੇ ਆ, ਇਹ ਟਾਇਰ ਦੋਵੇਂ ਘੁੰਮਦੇ ਹੁੰਦੇ ਆ, ਟਾਇਰ ਦੋ ਨਹੀਂ ਦੋਨੇ ਜ਼ੋਰ ਲਾਉਂਦੇ ਹੁੰਦੇ ਆ, ਟਾਇਰ ਦੋਵੇਂ ਘੁੰਮਣੇ ਤਾਂ ਦੋਵੇਂ ਹੀ ਆ। ਹੁਣ ਟਾਇਰ ਇੱਕ ਤਾਂ ਖੜ੍ਹਾ ਨਹੀਂ ਰਹਿ ਸਕਦਾ, ਟਾਇਰ ਤਾਂ ਘੁੰਮਣੇ ਦੋਨੇ ਆ, ਜ਼ੋਰ ਹਮੇਸ਼ਾ ਇੱਕ ਟਾਇਰ ਨੇ ਹੀ ਲਾਉਣਾ ਹੁੰਦਾ। ਹਾਂ, ਬ੍ਰੇਕ ਦੱਬ ਕੇ ਤੁਸੀਂ ਬਦਲਾ ਸਕਦੇ ਹੋ ਸਾਈਡ, ਇੱਕ ਬ੍ਰੇਕ ਦੱਬੋਗੇ ਦੂਸਰਾ ਜ਼ੋਰ ਲਾਉਣ ਲੱਗ ਜਾਊਗਾ। ਸਟਾਰ ਜਿਹੜੇ ਕੰਪਨੀ ਨੇ ਬਣਾਏ ਸੀ ਇਸੇ ਕਰਕੇ ਬਣਾਏ ਆ, ਜਦੋਂ ਤੁਸੀਂ ਟਰੈਕਟਰ ਮੋੜਨਾ ਵਾ, ਤੁਸੀਂ ਦੇਖੋਗੇ ਆਮ ਹੀ ਨਾ ਟਰੈਕਟਰ ਤੁਸੀਂ ਵੇਖੋ, ਜਦੋਂ ਵੀ ਤੁਸੀਂ ਵੇਖੋ ਰੋਟਾਵੀਟਰ ਚਲਾਉਂਦੇ ਆ ਭਰਾ, ਵਾਹੀ 'ਚ ਚਲਾਉਂਦੇ ਆ, ਜਦੋਂ ਮੋੜ ਆ ਜਾਂਦਾ, ਹੁਣ ਉਹ ਤਰ੍ਹਾਂ ਕਟਾਈ ਘੱਟ ਕਰਦਾ ਟਰੈਕਟਰ, ਤੁਸੀਂ ਬ੍ਰੇਕ ਦੱਬ ਲਓਗੇ ਨਾ ਤਾਂ ਟਰੈਕਟਰ ਫਟਾਫਟ ਕਟਾਈ ਕਰ ਜਾਂਦਾ। ਉਹਦਾ ਕਾਰਨ ਆ ਸਟਾਰ ਹੁੰਦੇ ਆ। ਇਹ ਹਮੇਸ਼ਾ ਟਾਇਰਾਂ ਨੂੰ ਜਿਹੜਾ ਮੋੜਨ ਦਾ ਕੰਮ ਆ, ਜਦੋਂ ਟਰੈਕਟਰ ਕਦੀ ਕਦੀ ਤੁਸੀਂ ਵੇਖੋ ਤੁਹਾਡਾ ਟਰੈਕਟਰ ਕਟਾਈ ਬੰਦ ਕਰ ਦੇਵੇ ਜਾਂ ਮੁੜਨ ਲੱਗਿਆ ਔਖਾ ਕਰੇ, ਉਹ ਫਿਰ ਆ ਸਟਾਰ ਖਰਾਬ ਹੋ ਜਾਂਦੇ ਆ। ਜਦੋਂ ਇਹ ਵੱਢੇ ਜਾਂਦੇ ਆ ਜਾਂ ਜਾਮ ਹੋ ਜਾਂਦੇ, ਫਿਰ ਤੁਹਾਡਾ ਟਰੈਕਟਰ ਕਟਾਈ ਨਹੀਂ ਕਰਦਾ। ਇਹ ਨਿਸ਼ਾਨੀ ਆ ਇਹ ਸਟਾਰ ਬਾਡੀ ਵੱਢਣ ਦੀ। ਨੜਿਨਵੇਂ ਪਰਸੈਂਟ ਟਰੈਕਟਰਾਂ ਦੇ ਵਿੱਚ ਇਹ ਬਹੁਤ ਜ਼ਿਆਦਾ ਖਰਾਬ ਹੁੰਦੀ ਹੈ। ਨਵੇਂ ਟਰੈਕਟਰਾਂ ਤੋਂ ਵੀ ਕੰਪਨੀ ਤੋਂ ਪ੍ਰੋਬਲਮ ਨਹੀਂ ਹੱਲ ਹੋਈ। ਹਾਂ, ਜਿਹੜੇ ਕਰਾਰੋ ਗੇਅਰ ਆ ਗਏ, ਹੋਰ ਟਰੈਕਟਰ ਆ ਗਏ, ਉਹਨਾਂ 'ਚ ਜਾ ਕੇ ਖਤਮ ਹੋਈ ਆ ਪ੍ਰੋਬਲਮ, ਨਹੀਂ ਤਾਂ ਟੂ ਸਪੀਡ ਟਰੈਕਟਰਾਂ ਦੇ ਵਿੱਚ ਨੜਿਨਵੇਂ ਪਰਸੈਂਟ ਟਰੈਕਟਰਾਂ ਦੀ ਇਹ ਖਰਾਬ ਨਿਕਲਦੀ ਆ। ਇਹ ਤਾਂ ਹੋ ਗਿਆ ਕੰਮ ਇਹ ਵੀ ਇਹਦਾ ਕੰਮ ਆ ਇੱਕ ਟਾਇਰ ਫ੍ਰੀ ਕਰਨ ਦਾ ਸਟਾਰ ਬਾਡੀ ਦਾ। ਹਾਲੇ ਕਈ ਭਰਾਵਾਂ ਦੀ ਇੱਥੇ ਤੱਕ ਸੋਚ ਆ ਵੀ ਉਹ ਇਹ ਕਹੀ ਜਾਂਦੇ ਆ ਵੀ ਦੋਨੇ ਟਾਇਰ ਹੀ ਜ਼ੋਰ ਲਾਉਂਦੇ ਆ। ਟਾਇਰ ਹਮੇਸ਼ਾ ਇੱਕ ਜ਼ੋਰ ਲਾਉਂਦਾ, ਇੱਕ ਗੁੱਲ ਪੀਨੀਅਨ ਜ਼ੋਰ ਲਾਉਂਦਾ, ਇੱਕ ਟਾਇਰ ਫ੍ਰੀ ਹੁੰਦਾ, ਤਾਂ ਜੋ ਆਪਣਾ ਟਰੈਕਟਰ ਆਸਾਨੀ ਨਾਲ ਮੁੜ ਸਕੇ। ਜਦੋਂ ਮੋੜ ਆਉਣਾ ਵਾ, ਇੱਕ ਟਾਇਰ ਉੱਪਰ ਦੀ ਘੁੰਮ ਜਾਣਾ ਵਾ ਸਟਾਰ ਇਹਦਾ, ਇਹਨੇ ਇਹਨੂੰ ਮੋੜਨਾ ਵਾ, ਮੋੜਨ ਦਾ ਵੀ ਕੰਮ ਇਹਨੇ ਚੀਜ਼ ਨੇ ਕਰਨਾ। ਠੀਕ ਆ ਦੋਸਤੋ, ਇਹਦੇ ਵਿੱਚ ਫਿਟਿੰਗ ਵਾਸਤੇ ਤੁਹਾਨੂੰ ਇੱਕ ਆ ਦੇਖੋ ਪੈਡਲ, ਆ ਪੈਡਲ ਵੀ ਕਿਵੇਂ ਕੰਮ ਕਰਦਾ ਕੰਪਨੀ ਨੇ ਬਣਾਇਆ, ਦੇਖੋ। ਆ ਦੇਖੋ, ਥੱਲਿਓਂ ਟੇਪਰ ਕਰਤਾ। ਆ ਦੇਖੋ, ਐਨ ਦਾਤੀ ਕੁਹਾੜੀ ਵਾਂਗੂ। ਆ ਉੱਪਰ ਗੋਲੀ ਲਾਤੀ, ਜਦੋਂ ਇਹ ਦੱਬਣਗੇ ਆ ਰਾਡ ਬਾਹਰ ਚਲੇ ਜਾਣੀ ਆ, ਸਪਰਿੰਗ ਟਾਈਟ ਹੋ ਜਾਣਾ ਤੇ ਲੋਕ ਲੱਗ ਜਾਣਾ ਵਾ। ਇਹ ਸਲਿੱਪ ਗੇਅਰ ਇਸ ਤਰ੍ਹਾਂ ਕੰਮ ਕਰਦਾ। ਇੱਕ ਗੁੱਲਾ, ਇੱਕ ਆ ਕੰਪਾਸ, ਇੱਕ ਕੜਾ, ਸਟਾਰ ਹਾਂਡੀ, ਇਹ ਸਾਰੇ ਸਮਾਨ ਦਾ ਫਰਕ ਆ, ਤਾਂ ਤੁਹਾਡਾ ਟਰੈਕਟਰ ਸਲਿੱਪ ਗੇਅਰ ਹੋਊਗਾ। ਉਹ ਤੋਂ ਬਾਅਦ ਆ ਜਾਓ, ਮੈਂ ਤੁਹਾਨੂੰ ਹੁਣ ਸਾਈਡ ਗੇਅਰ ਵੀ ਦਿਖਾਉਣਾ। ਇਹ ਟਰੈਕਟਰ ਬਹੁਤ ਸ਼ਾਨਦਾਰ ਟਰੈਕਟਰ ਬਣਾਇਆ ਸੀ ਕੰਪਨੀ ਨੇ। ਇਹ ਆਇਆ ਏਸ ਪੈਂਹਠ ਪੈਂਹਠ ਦੇ ਵਿੱਚ। ਸਲਿੱਪ ਗੇਅਰ ਵੀ ਲਾਤਾ, ਟਰੈਕਟਰ ਸਾਈਡ ਗੇਅਰ ਵੀ ਕਰਤਾ। ਸਾਈਡ ਗੇਅਰ ਵੀ ਇਹੋ ਜਿਹਾ ਸੌਖਾ ਕਰਿਆ ਵੀ ਤੁਹਾਨੂੰ ਕੁਛ ਵੀ। ਇੱਕ ਸਾਈਡ ਗੇਅਰ ਆਏ ਸੀ ਜਿਹੜੇ ਨੌ ਸੌ ਸੱਠ ਟਰੈਕਟਰ ਆਏ ਸੀ ਕੜਿਆਂ ਵਾਲੇ ਗੇਅਰ, ਉਹ ਕੜਿਆਂ ਵਾਲੇ ਗੇਅਰ ਇਹੋ ਜਿਹੇ ਆ ਵੀ ਕੜੇ ਖਰਾਬ ਹੋਏ ਰਹਿੰਦੇ ਆ, ਉਹ ਟਰੈਕਟਰ ਬਾਹਲਾ ਦੇਰ ਚੱਲਦਾ ਨਹੀਂ, ਗੇਅਰ ਦੀ ਬੜੀ ਸਮੱਸਿਆ ਆਉਂਦੀ ਸੀ। ਆ ਜੋ ਹੁਣ ਜ਼ਿਆਦਾਤਰ ਮੈਂ ਤੁਹਾਨੂੰ ਗੇਅਰ ਦੇ ਉੱਪਰ ਹੀ ਫੋਕਸ ਕਰਦੇ ਆ। ਉਹ ਗੇਅਰ ਇਹਦੇ ਵਿੱਚ ਗਰਾਰੀਆਂ ਦੇ ਵਿੱਚ ਹੀ ਸਾਈਡ ਗੇਅਰ ਕਰਿਆ ਹੋਇਆ ਵਾ। ਤੁਸੀਂ ਦੇਖੋ, ਇਹਦੇ ਵਿੱਚ ਸੇਮ ਗਰਾਰੀਆਂ ਅੱਠ ਸੌ ਪਚਵੰਜਾ ਵਾਲੀਆਂ ਰਹਿਣਗੀਆਂ। ਅੱਜ ਕੱਲ੍ਹ ਬੜਾ ਰੌਲਾ ਪੈਂਦਾ ਸੋਸ਼ਲ ਮੀਡੀਆ ਤੇ, ਯਾਰ ਅਸੀਂ ਕਰਤਾ, ਅਸੀਂ ਕਰਤੇ, ਬਹੁਤ ਪਹਿਲਾਂ ਤੋਂ ਆਇਆ ਹੋਇਆ, ਕੋਈ ਵੀ ਭਰਾ ਕਰ ਸਕਦਾ। ਕੋਈ ਐ ਨਹੀਂ ਹੈਗਾ ਵੀ ਅਸੀਂ ਲੋਕਾਂ ਨੂੰ ਅੱਡ ਚੀਜ਼ ਤਿਆਰ ਕਰਤੀ ਜਾਂ ਅੱਡ ਲੋਕਾਂ ਨੂੰ ਦਿਖਾਉਣ ਦੇ ਆ। ਇਹ ਕੰਪਨੀ ਦਾ ਕਾਫੀ ਟਾਈਮ ਤੋਂ ਹੀ ਆਉਣ ਦਿਆ ਵਾ। ਇਹ ਆਹ ਸਮਾਨ ਬਦਲ ਕੇ ਤੁਸੀਂ ਟਰੈਕਟਰ ਦੇਖੋ, ਕੰਪਨੀ ਨੇ ਇੱਧਰ ਵੀ ਆਪਸ਼ਨਾਂ ਦਿੱਤੀਆਂ ਹੁੰਦੀਆਂ, ਤੁਸੀਂ ਸੈਂਟਰ ਗੇਅਰ ਵੀ ਕਰ ਸਕਦੇ ਹੋ। ਟਾਪਾ ਆਹ ਬੰਦ ਟਾਪਾ ਵਾ, ਟਾਪਾ ਚੇਂਜ ਕਰਕੇ ਇਹਨੂੰ ਜਦੋਂ ਮਰਜ਼ੀ ਸੈਂਟਰ ਗੇਅਰ ਕਰ ਲਓ। ਆਹ ਲੋ ਵਾਲੀ ਕੰਪਾਸ ਦਾ ਖਾਂਚਾ ਆ ਗਿਆ, ਦੂਜੇ ਗੇਅਰਾਂ ਲੀਵਰਾਂ ਦੇ ਖਾਂਚੇ ਆ ਗਏ ਸੈਂਟਰ ਗੇਅਰ ਦੇ। ਇਹ ਤੋਂ ਇਲਾਵਾ ਆਹ ਟਾਪਾ ਆ ਗਿਆ ਸਾਈਡ ਗੇਅਰ ਦਾ ਹੁਣ, ਠੀਕ ਆ। ਸਾਈਡ ਗੇਅਰ ਤੋਂ ਬਾਅਦ ਆਹ ਲਓ ਜੀ, ਆ ਜਾਓ ਇੱਥੇ। ਹੁਣ ਇਹਦਾ ਜਿੰਨਾ ਵੀ ਫੋਕਸ ਕਰਤਾ ਇੱਥੇ ਕਰਤਾ, ਆ ਕੇ ਤੁਸੀਂ ਚੈੱਕ ਕਰ ਲਓ। ਆਹ ਲੋ ਵਾਲੀ ਕੰਪਾਸ ਆ ਗਈ, ਲੋ ਵਾਲੀ ਆ ਇੱਥੇ ਆ ਕੇ ਕੰਮ ਕਰਨ ਲੱਗ ਗਈ। ਆਹ ਤੁਸੀਂ ਚੈੱਕ ਕਰ ਲਓ ਇੱਧਰ, ਠੀਕ ਆ ਜੀ। ਇਹ ਤੁਹਾਨੂੰ ਬਹੁਤ ਸੌਖੇ ਤਰੀਕੇ ਨਾਲ ਸਮਝਾਉਣ ਦੇ ਆ। ਇਹ ਗੇਅਰ ਕਾਮਯਾਬ ਬਹੁਤ ਆ, ਗਰਾਰੀਆਂ ਮਰਦੀਆਂ ਨਹੀਂ ਛੇਤੀ। ਜਿਹੜਾ ਨੌ ਸੌ ਸੱਠ ਦਾ ਗੇਅਰ ਆਇਆ, ਅਸੀਂ ਕੋਈ ਆਪਣੇ ਸਮਾਨ ਵੇਚਣ ਦੇ ਮਾਰੇ ਨਹੀਂ ਕਹਿੰਦੇ। ਇੱਥੇ ਜਦੋਂ ਲੋਕ ਸਾਡੇ ਕੋਲ ਆਉਂਦੇ ਨਾ ਸਮੱਸਿਆ ਲੈ ਕੇ, ਬਹੁਤ ਜ਼ਿਆਦਾ ਗੇਅਰ ਲੋਕਾਂ ਨੇ ਹਿਲਵਾ ਕੇ ਸਿੰਪਲ ਗੇਅਰ ਲਵਾਏ ਆ। ਨੌ ਸੌ ਸੱਠ ਦੇ ਜਿਹੜੇ ਕੜੇ ਵਾਲੇ ਗੇਅਰ ਨਾ, ਜਿਨ੍ਹਾਂ ਭਰਾਵਾਂ ਕੋਲ ਵੇਖ ਲਿਓ, ਥੋੜ੍ਹੇ ਥੋੜ੍ਹੇ ਚੜਾਅ ਆ, ਪਿੱਤਲ ਦੇ ਕੜੇ ਆ, ਥੋੜ੍ਹੇ ਟਾਈਮ 'ਚ ਹੀ ਮਰ ਜਾਂਦੇ ਆ। ਆਹ ਲਓ ਜੀ, ਆਹ ਦੂਜੀਆਂ ਤਿੰਨ ਕੰਪਾਸਾਂ ਆ ਗਈਆਂ। ਇੱਕ ਤੇ ਇਹਦੇ 'ਚ ਆ ਪਲੇਟ ਜਿਨ੍ਹਾਂ ਦੇ ਵਿੱਚ ਦੀ ਕੰਪਾਸਾਂ ਲੰਘਦੀਆਂ, ਤੁਸੀਂ ਚੈੱਕ ਕਰ ਲਓ, ਦੂਰ ਕਰ ਲੈਣਾ ਕੈਮਰਾ ਮੈਂ, ਠੀਕ ਹੈ ਜੀ। ਆਹ ਹਾਈ ਲੋ ਵਾਲਾ ਗੁੱਛੇ ਦਾ ਤੁਸੀਂ ਵੇਖੋ, ਆਹ ਵੀ ਫਰਕ ਆ, ਰੇਲਾਂ ਲੰਘਦੀਆਂ। ਆਹ ਗੁੱਛਾ, ਆਹ ਕੜਾ, ਇਹ ਰਿਵਰਸ ਪੀਟੀਓ ਗੇਅਰ ਆ ਵੈਸੇ ਜਿਹੜਾ ਮੈਂ ਤੁਹਾਨੂੰ ਦਿਖਾਉਣ ਦਿਆਂ। ਇਹ ਸਾਰਾ ਹੀ ਸਮਾਨ ਇਹਦੇ ਵਿੱਚ ਆ। ਤੁਸੀਂ ਦੇਖੋ, ਇੱਥੋਂ ਰੇਲਾਂ ਲੰਘਣੀਆਂ ਨਾ, ਆਹ ਰਾੜਾਂ ਜਿਹਨੂੰ ਕਹਿ ਦਿੰਦੇ ਆ, ਆਹ ਗੇਅਰ ਵਾਲੀਆਂ ਰਾੜਾਂ, ਫੋਰਕਾਂ ਕਹਿ ਦਿੰਦਾ ਕੋਈ। ਆਹ ਸਾਰਾ ਸਮਾਨ ਸੈੱਟ ਬਦਲਣਾ ਪੈਣਾ ਜਿਹੜਾ ਸਾਈਡ ਗੇਅਰ ਕਰਨਾ। ਇੱਥੇ ਆ ਕੇ ਤੁਹਾਡਾ ਸਾਈਡ ਗੇਅਰ ਹੋ ਗਿਆ, ਠੀਕ ਹੈ। ਇਹਦਾ ਟਾਪਾ ਆ ਕੇ ਪਿੱਛੇ ਕੰਮ ਕਰਨ ਲੱਗ ਗਿਆ, ਠੀਕ ਆ ਜੀ। ਇਹਦੇ 'ਚ ਤੁਹਾਨੂੰ ਆਹ ਵੱਟ ਜਿਹੀ ਵੀ ਬਣਾਉਣੀ ਪੈਣੀ ਆ, ਇਹ ਬਣ ਜਾਂਦੀ, ਕੋਈ ਵੱਡਾ ਮਸਲਾ ਨਹੀਂਗਾ ਕਿ ਉਹ ਜਦੋਂ ਆਹ ਟਾਪਾ ਲਾਵਾਂਗੇ, ਇਹਦੇ ਦੋ ਸੁਰਾਖ ਆ ਕੇ ਇੱਥੇ ਕੰਮ ਕਰਨ ਦੇ, ਦੋ ਚੂੜੀਆਂ।
ਤੇ ਇਹ ਸਾਡੇ ਇੱਥੇ ਬਹੁਤ ਸੋਹਣੇ ਤਰੀਕੇ ਨਾਲ ਮਿਸਤਰੀ ਕਰਾ ਦਈਏ, ਸੁਰਾਗ ਕਢਾਉਣਾ ਹੋਵੇ, ਸਾਰੇ ਇਹਨਾਂ ਨੇ ਫਰਮੇ ਬਣਾਏ ਆ, ਬੜੇ ਆਸਾਨ ਤਰੀਕੇ ਨਾਲ ਸਾਡੇ ਇੱਥੇ ਹੋ ਜਾਂਦਾ। ਨੋਰਮਲੀ ਘੰਟੇ ਦੋ ਘੰਟਿਆਂ ਦਾ ਕੰਮ ਆ, ਕੋਈ ਐਡਾ ਮਸਲਾ ਨਹੀਂ ਹੈਗਾ। ਹਾਂ, ਤੁਹਾਨੂੰ ਸਾਈਡ ਗੇਅਰ ਦੀ ਇਨਫੋਰਮੇਸ਼ਨ ਦਿੱਤੀ ਅੱਜ। ਇਹ ਪੰਜ ਸੌ ਚਾਲੀ ਚੱਕਰ ਰਿਵਰਸ ਪੀਟੀਓ, ਜੇ ਕਿਸੇ ਨੇ ਸਾਈਡ ਗੇਅਰ ਗੇਅਰ ਲਿਜਾਣਾ ਹੋਵੇ ਤਾਂ ਵੀ ਲਿਜਾ ਸਕਦੇ ਹੋ। ਜੇ ਕਿਸੇ ਵੀਰ ਨੇ ਪਿਛਲਾ ਹਿੱਸਾ ਸਲਿੱਪ ਗੇਅਰ ਵਾਲਾ, ਬਹੁਤ ਤਗੜਾ ਹਿੱਸਾ, ਇਹਦੀਆਂ ਟੂਬਾਂ ਟਾਬਾਂ ਟੋਚਨ ਵਾਲੇ ਵੀਰ ਨੇ ਕਿਸੇ ਨੇ ਲਾਉਣੀਆਂ ਹੋਣ ਨਾ, ਜਿਵੇਂ ਲੱਕੀ ਗੋਲਡ ਸਮਿਥ ਨੂੰ ਦਿੱਤਾ ਸੀ ਪਿਛਲਾ ਹਿੱਸਾ। ਇਹਦੀ ਕਾਲਰ ਦੇਖੋ ਟਿਊਬ ਦੀ, ਆਮ ਕਾਲਰ ਮਿਣ ਲਿਓ ਟਿਊਬ ਦੀ, ਦੋ ਉਂਗਲ ਚੌੜੀ ਹੈ ਇਹਦੀ। ਸਭ ਤੋਂ ਵੱਧ ਹੈਵੀ ਜੇ ਟਿਊਬ ਬਣਾਈ ਹੈ ਤਾਂ ਇਸ ਟਰੈਕਟਰ ਦੀ ਬਣਾਈ ਹੈ ਇਹਨਾਂ ਨੇ। ਸਪੋਰਟਾਂ ਦੇਖੋ ਕਿੰਨੀਆਂ ਲਾਈਆਂ ਮਗਰ, ਬਹੁਤ ਤਗੜੀ ਹਾਂਡੀ ਆ। ਸਟੈਂਡਰਡ ਸਾਈਜ਼ ਜਿਹੜੇ ਬੋਲਟ ਆ, ਗਰਾਰਾ ਬੜਾ ਚੌੜਾ, ਚਾਰ ਚਾਰ ਉਂਗਲ ਗਰਾਰਾ ਚੌੜਾ। ਹਰ ਇੱਕ ਚੀਜ਼ ਇਹਦੀ ਜਿਹੜੀ ਕੰਪਨੀ ਨੇ ਨਿੱਗਰ ਬਣਾਈ ਆ। ਤੇ ਦੋਸਤੋ, ਜੇ ਸਾਡੀ ਵੀਡੀਓ ਚੰਗੀ ਲੱਗੇ ਤਾਂ ਜਰੂਰ ਲਾਈਕ ਐਂਡ ਸ਼ੇਅਰ ਕਰਿਓ। ਆਹ ਦੁਕਾਨ ਨੰਬਰ ਆ, ਠੀਕ ਹੈ, ਤਿੰਨ ਸੌ ਇੱਕੀ ਬਾਈ ਤੇਈ। ਤੇ ਜਰੂਰ ਜੇ ਇਨਫੋਰਮੇਸ਼ਨ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜਰੂਰ ਕਰ ਦਿਓ। ਧੰਨਵਾਦ ਜੀ।